ਇਨੂੰ ਆਪ ਨਸ਼ੇ ਦੀ ਆਦਤ ਨਹੀਂ ਹੈ ਕਿਉਂਕਿ ਕਿਉਂਕਿ ਘਨਵਾ ਤੇ ਗਲੌਪ ਹੋ ਗਈਆਂ ਤੇ ਫਰਸਟ੍ਰੇਸ਼ਨ ਚ ਐਜੇ ਲੋਕ ਨਸ਼ੇ ਦੀ ਜਿਹੜੀ ਆ ਉਹ ਆਦਤ ਪਾ ਲੈਂਦੇ ਆਪ ਵੀ ਕਿਤਨਾ ਕਿਤੇ ਨਸ਼ੇ ਚ ਟੁੱਟ ਨਹੀਂ ਮੈਂ ਕੰਮਿੰਟ ਕੰਗਨ ਰਾਤ ਨੂੰ ਮੈਂ ਪੁੱਛਣਾ ਚਾਹੁੰਦਾ ਹੈ ਕਿ ਨਸ਼ਿਆਂ ਨੂੰ ਲੈ ਕੇ ਜਿਹੜਾ ਤੂੰ ਬਿਆਨ ਦੇ ਰਹੀ ਗਵਾਂਡੀ ਸਟੇਟਾਂ ਬਾਰੇ ਸਭ ਤੋਂ ਵੱਧ ਅਗਰ ਨਸ਼ਾ ਫੜਿਆ ਗਿਆ ਪਿਛਲੇ ਸਾਲਾਂ ਚ ਯਾ ਸਭ ਤੋਂ ਵੱਡੀਆਂ ਖੀਪ ਬਰਾਮਦ ਹੋਈਆਂ ਨਸ਼ਿਆਂ ਦੀਆਂ ਤੇ ਉਹ ਗੁਜਰਾਤ ਤੋਂ ਹੋ ਰਹੀਆਂ ਜਿੱਥੇ ਭਾਜਪੀ ਦੀ ਪਿਛਲੇ ਕਈ ਦਹਾਕਿਆਂ ਤੋਂ ਸਰਕਾਰ ਹੈ ਔਰ ਪ੍ਰਧਾਨ ਮੰਤਰੀ ਜੀ ਵੀ ਉੱਥੇ ਹੁੰਦੇ ਆ। ਉਹਦੇ ਬਾਰੇ ਕੰਗਨਾ ਬਰਾਤ ਦੇ ਖੰਮਰੀ ਬੋਲਦੀ ਔਰ ਕੰਗਨਾ ਰਾਤ ਦੀ ਜਿਹੜੀ ਸ਼ਬਦਾਬਦੀ ਹੈ। ਜਿਸ ਤਰੀਕੇ ਨਾਲ ਕੰਟਰੋਵਰਸ਼ੀਅਲ ਬਿਆਨ ਇਹ ਹਰ ਵਾਰ ਦਿੰਦੀ ਤੇ ਕਈ ਵਾਰ ਤੇ ਲੱਗਦਾ ਵੀ ਇਹ ਆਪ ਹੀ ਕਿਤਨਾ ਕਿਤੇ ਨਸ਼ੇ 'ਚ ਟੁੱਟਨਦ ਨਹੀਂਗੀ। ਕਿ ਇਹਨੂੰ ਆਪ ਆ ਨਸ਼ੇ ਦੀ ਆਦਤ ਨਹੀਂ ਹੈ ਕਿਉਂਕਿ ਇਹਦੇ ਬਾਰੇ ਤਮਾਮ ਚਰਚਾਵਾਂ ਆ। ਇਹਦੀ ਫਿਲਮਾਂ ਦੇ ਕੈਰੀਅਰ ਦੇ ਦੌਰਾਨ ਹੁਣ ਕਿਉਂਕਿ ਫਿਲਮਾਂ ਤੇ ਫਲॉप ਹੋ ਗਈਆਂ ਤੇ ਫ੍ਰਸਟ੍ਰੇਸ਼ਨ ਚ ਇਹ ਜੋ ਲੋਕ ਨਸ਼ੇ ਦੀ ਜਿਹੜੀ ਆ ਉਹ ਆਦਤ ਪਾ ਲੈਂਦੇ ਆ ਦੂਜੀ ਗੱਲ ਭਾਰਤੀ ਜਨਤਾ ਪਾਰਟੀ ਹਰ ਵਾਰ ਡਰਾਮਾ ਕਰਦੀ ਹੈ ਕਿ ਕੰਗਨਰਨਾਥ ਦੇ ਬਿਆਨ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਮੈਂ ਨੱਡਾ ਜੀ ਨੂੰ ਕਹਿਣਾ ਚਾਹੁੰਦਾ ਹੈ ਵੀ ਲੈਣਾ ਦੇਣਾ ਨਹੀਂ ਹੈ ਤੇ ਐਕਸ਼ਨ ਲਾਓ ਇਹ ਲੱਗੀ ਹੋਈ ਆ ਕੰਗਨਰਨਾਥ ਦਾ ਤੇ ਇੱਕੋ ਹੀ ਮਕਸਦ ਹੈ ਕਿ ਪੰਜਾਬ ਔਰ ਹਿਮਾਚਲ ਦੇ ਲੋਕਾਂ 'ਚ ਨਫਰਤ ਫਲਾ ਕੇ ਦਰਾਰ ਪਾਈ ਜਾਵੇ ਲੜਾਇਆ ਜਾਵੇ ਇਹ ਜੇ ਨਫ਼ਰਤੀ ਲੋਕਾਂ ਨੂੰ ਬਾਹਰ ਹੋਣਾ ਚਾਹੀਦਾ ਔਰ ਭਾਜਪੀ ਨੂੰ ਇਹਨਾਂ ਦੇ ਖਿਲਾਫ ਕਾਰਵਾਈ ਕਰਨੀ